ਬੜੇ ਵੱਡੇ ਗੰਭੀਰ ਮਸਲੇ ਨੇ Punjab ਦੇ, ਸੰਵੇਦਨਸ਼ੀਲ ਨੇ, ਬੰਦੀ ਸਿੰਘਾਂ ਦੀ ਰਿਹਾਈ, ਕਿਸਾਨੀ ਮਸਲਿਆਂ ਦੀ ਹੱਲ। ਰਾਜਨੀਤਿਕ ਦਲ ਕਿੰਨੀ ਗੰਭੀਰਤਾ ਨਾਲ ਇਹਨਾਂ ਨੂੰ ਲੈ ਰਹੇ ਨੇ ਮਸਲਿਆਂ?
ਜਿਹੜੀ ਸਰਕਾਰਾਂ ਬਣਦੀਆਂ, ਹੁਣ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ, ਇਹ ਲੋਕਾਂ ਵੱਲੋਂ, ਜਨਤਾ ਵੱਲੋਂ ਚੁਣੀਆਂ ਜਾਂਦੀਆਂ ਤੇ ਜਨਤਾ ਵਾਸਤੇ ਬਣਦੀਆਂ।
ਇਹ ਜਿਹੜੇ ਮਸਲੇ ਹੈਗੇ ਨੇ, ਇੱਕ ਧਿਰ ਦੇ ਮਸਲੇ ਨੇ, ਪੂਰੇ Punjab ਦੇ ਮਸਲੇ ਨਹੀਂ ਹੈਗੇ ਇਹ, ਇਸੇ ਕਰਕੇ ਉਹ ਇਸ ਪ੍ਰਤੀ ਗੰਭੀਰ ਨਹੀਂ।
ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਗੁਰੂ ਗ੍ਰੰਥ ਸਾਹਿਬ ਦੀ ਸਤਿਕਾਰ ਦਾ ਮਸਲਾ ਉਹ ਸਭ ਦਾ ਸਾਂਝਾ। ਜੇ ਕਿਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਨੂੰ ਵੀ ਇੱਕ ਧਿਰ ਦਾ ਮੁੱਦਾ ਮੰਨਦੇ ਹੈ, ਬੜੀ ਅਫਸੋਸ ਦੀ ਗੱਲ ਹੈ, ਉਸ ਤੇ ਵੀ ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਇਸੇ ਕਰਕੇ ਬੰਦੀ ਸਿੰਘਾਂ ਦਾ ਜਿਹੜਾ ਉਹ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। ਦੇਖੋ, ਜਿਸ ਕੋਰਟ ਵੱਲੋਂ ਇੱਕ ਸਜ਼ਾ ਮਿਲ ਗਈ, ਸਜ਼ਾ ਪੂਰੀ ਕਰ ਲਈ, ਪਰੰਤੂ ਉਹ ਸਰਕਾਰਾਂ ਉਹਨਾਂ ਨੂੰ ਛੱਡਣ ਨੂੰ ਤਿਆਰ ਨਹੀਂ। ਜਿਹੜੀ ਪਾਰਟੀਆਂ ਪਿੱਛੇ ਵਾਅਦੇ ਕਰਕੇ ਮੁੱਕਰਦੀਆਂ ਰਹੀਆਂ, ਭਾਵੇਂ ਕਾਂਗਰਸ ਦੇ ਪ੍ਰਧਾਨ ਮੁੱਖ ਮੰਤਰੀ ਬਣਿਆ ਕੈਪਟਨ ਅਮਰਿੰਦਰ ਸਿੰਘ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਸੀ ਵੀ ਮੈਂ Punjab ਦੇ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗਾ, ਪਰੰਤੂ ਉਹ ਵੀ ਮੁੱਕਰਿਆ।
ਤੇ ਕੌਮੀ ਇਨਸਾਫ ਮੋਰਚੇ ਦੀ ਇੰਨੀ ਕੁ ਤਾਕਤ ਨਹੀਂ ਬਣ ਪਾਈ ਕਿ ਆਪਣੇ ਉਮੀਦਵਾਰ ਖੜੇ ਕਰ ਪਾਉਂਦੇ ਤੇ ਤੁਹਾਡੀ ਆਵਾਜ਼ ਹੋਰ ਜ਼ੋਰ ਸ਼ੋਰ ਨਾਲ ਚੁੱਕੀ ਜਾਂਦੀ।
ਸਭ ਤੋਂ ਪਹਿਲਾਂ ਸਪਸ਼ਟ ਕਰੀਏ, ਜਥੇਦਾਰ ਜਗਤਾਰ ਸਿੰਘ ਹਵਾਰਾ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਮੋਰਚਾ ਲੱਗਿਆ।
ਚਾਰੋਂ ਪਾਰਟੀਆਂ ਤੁਸੀਂ ਕਹਿੰਦੇ ਹੋ ਵੀ Punjab ਦੇ ਹੱਕਾਂ ਦੀ ਗੱਲ ਨਹੀਂ ਕਰ ਰਹੇ, ਤੇ ਫਿਰ ਕਿਹਦੇ ਕੋਲ ਜਾਵੇ ਮਤਦਾਤਾ, ਕਿਹਨੂੰ ਵੋਟ ਪਾਵੇ?
ਦੇਖੋ, ਸਾਡਾ ਫਰਜ਼ ਹੈ ਆਵਾਜ਼ ਉਠਾਉਣੀ। ਜਿਨ੍ਹਾਂ ਨੇ ਸਾਨੂੰ ਕੋਈ ਹੱਕ ਨਹੀਂ ਦਿੱਤੇ, ਸਾਨੂੰ ਇਨਸਾਫ ਨਹੀਂ ਦਿੱਤਾ, ਉਹਨਾਂ ਦੇ ਖਿਲਾਫ ਸਾਡਾ ਫਰਜ਼ ਬਣਦਾ ਗੱਲ ਕਰਨਾ। ਹੁਣ ਇਹ ਜਨਤਾ ਦੀ ਮਰਜ਼ੀ ਹੈ ਵੀ ਉਹ ਕਿਹਦੇ ਹੱਥ ਹੱਥ ਵੱਧ ਨੇ।
ਕਿਹਨੂੰ ਮੰਨਦੇ ਹੋ ਫਿਰ ਪੰਥਕ ਪਾਰਟੀ?
ਦੇਖੋ, ਅਸੀਂ ਤਾਂ ਜਿਹੜੇ ਪੰਥਕ ਉਮੀਦਵਾਰਾਂ ਦੀ ਫਿਲਹਾਲ ਹਮਾਇਤ ਕਰੀਏ, ਉਹਨਾਂ ਨੂੰ ਇਹ ਮੰਨਦੇ ਆ ਵੀ ਉਹਨਾਂ ਨੂੰ ਜਿਤਾਓ, ਉਹ Punjab ਦੇ ਮੁੱਦਿਆਂ ਦੀ ਜਿੰਨੇ ਵੀ ਹੈ ਗੱਲ ਕਰਨਗੇ, ਕਿਉਂਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਹਮੇਸ਼ਾ ਪਾਰਲੀਮੈਂਟ ਵਿੱਚ ਵੀ ਬੰਦੀ ਸਿੰਘਾਂ ਵਾਸਤੇ ਹੀ ਬੋਲਦੇ ਰਹੇ, ਘੱਟ ਗਿਣਤੀਆਂ ਵਾਸਤੇ ਵੀ ਬੋਲਦੇ ਰਹੇ, ਉਹ ਗੱਲ ਕਰਦੇ ਰਹੇ, ਇਸ ਕਰਕੇ ਉਹ ਗੱਲ ਕਰਨਗੇ, ਅਸੀਂ ਉਹਨਾਂ ਦੀ ਹਮਾਇਤ ਕਰੀਏ।
ਸੋ Punjab ਦੇ ਵਿੱਚ ਲੋਕ ਸਭਾ ਚੋਣਾਂ ਦਾ ਦੌਰ ਜਾਰੀ ਹੈ। ਗਿਆਰਾਂ ਦਿਨਾਂ ਬਾਅਦ ਲੋਕ ਆਪਣੇ ਮਤਾਧਿਕਾਰ ਦੀ ਵਰਤੋਂ ਕਰਨਗੇ। ਬੰਦੀ ਸਿੰਘਾਂ ਦੀ ਰਿਹਾਈ ਤੇ ਕਿਸਾਨਾਂ ਦੇ ਮਸਲੇ ਪੂਰੇ ਕੀਤੇ ਜਾਣ, ਦੋ ਗੰਭੀਰ ਇਸ਼ੂ Punjab ਦੇ ਵਿੱਚ ਹੈਗੇ ਨੇ। ਕਿ ਵਾਕਈ ਜਿਹੜੇ ਰਾਜਨੀਤਿਕ ਦਲ ਮੁੱਖ ਤੌਰ ਤੇ ਚੋਣ ਮੈਦਾਨ ਦੇ ਵਿੱਚ ਹੈਗੇ ਨੇ, ਉਹ ਇਹਨਾਂ ਨੂੰ ਗੰਭੀਰਤਾ ਨਾਲ ਲੈ ਰਹੇ ਨੇ ਕਿ ਨਹੀਂ ਲੈ ਰਹੇ? Akal takhat sahib ਦੇ ਮੁਤਵਾਜੀ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਧਰਮ ਪਿਤਾ ਬਾਪੂ ਗੁਰਚਰਨ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋ ਬਾਪੂ ਜੀ, ਬੜੇ ਵੱਡੇ ਗੰਭੀਰ ਮਸਲੇ ਨੇ Punjab ਦੇ, ਸੰਵੇਦਨਸ਼ੀਲ ਨੇ, ਬੰਦੀ ਸਿੰਘਾਂ ਦੀ ਰਿਹਾਈ, ਕਿਸਾਨੀ ਮਸਲਿਆਂ ਦੀ ਹੱਲ। ਰਾਜਨੀਤਿਕ ਦਲ ਕਿੰਨੀ ਗੰਭੀਰਤਾ ਨਾਲ ਇਹਨਾਂ ਨੂੰ ਲੈ ਰਹੇ ਨੇ ਮਸਲਿਆਂ ਨੂੰ?
ਦੇਖੋ, ਜਿਹੜੀ ਸਰਕਾਰਾਂ ਬਣਦੀਆਂ, ਹੁਣ ਲੋਕ ਸਭਾ ਦੀ ਚੋਣ ਹੋਣ ਜਾ ਰਹੀ ਹੈ, ਇਹ ਲੋਕਾਂ ਵੱਲੋਂ, ਜਨਤਾ ਵੱਲੋਂ ਚੁਣੀਆਂ ਜਾਂਦੀਆਂ ਤੇ ਜਨਤਾ ਵਾਸਤੇ ਬਣਦੀਆਂ, ਪਰੰਤੂ ਇਹ ਸਰਕਾਰਾਂ ਜਿਹੜੀਆਂ ਜਦੋਂ ਉਹ ਹੋਂਦ ਚ ਆਉਂਦੀਆਂ, ਉਦੋਂ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਭੁੱਲ ਜਾਂਦੀਆਂ। ਸੋ ਜਿਹੜੀ ਹੁਣ ਵੀ ਚੋਣ ਹੋ ਜਾ ਰਹੀ ਹੈ, Punjab ਚਾਰ ਮੁੱਖ ਪਾਰਟੀਆਂ ਜਿਹੜੀਆਂ ਲੋਕ ਸਭਾ ਦੀ ਚੋਣਾਂ ਲੜ ਰਹੀਆਂ, ਪਰੰਤੂ ਉਹ ਜਿਹੜੇ Punjab ਦੇ ਵੀ ਮੁੱਦੇ ਹੈ, ਅਸੀਂ ਤਾਂ ਗੱਲ ਕਰਦੇ ਹਾਂ Punjab ਦੇ ਮੁੱਦਿਆਂ ਦੀ, ਭਾਵੇਂ ਪਾਣੀਆਂ ਦਾ ਮੁੱਦਾ, ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਦਾ, ਇੱਥੇ ਤੱਕ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਮੁੱਦਾ, ਪਰੰਤੂ ਇਹ ਪਾਰਟੀਆਂ ਕੋਈ ਵੀ ਉਸ ਪਾਸੇ ਧਿਆਨ ਨਹੀਂ ਦੇ ਰਹੀਆਂ। ਸੋ ਇਸ ਕਰਕੇ ਇਹ ਜਿੰਨੀ ਵੀ ਪਾਰਟੀਆਂ ਉਹ ਵੋਟ ਦੀ ਹੱਕਦਾਰ ਨਹੀਂ। ਅਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਇਸੇ ਕਰਕੇ ਵੀ ਜਾਗਰੂਕ ਕਰਨ ਵਾਸਤੇ ਵੀ ਜਦੋਂ Punjab ਭਾਵੇਂ ਕਿਸਾਨਾਂ ਦਾ ਮੁੱਦਾ, ਕਿਸਾਨਾਂ ਨੂੰ ਕਿੰਨੀ ਦੇਰ ਹੋ ਗਈ ਰੁਲਦਿਆਂ ਨੂੰ, ਸੋ ਕਿਸਾਨ ਵਿਰੋਧੀ ਬਿੱਲ ਜਿਹੜੇ ਉਹ ਵੀ ਬੜੇ ਔਖੇ ਇੱਕ ਫਰਜ਼ੀ ਤੌਰ ਤੇ ਹੀ ਖਤਮ ਹੋਏ ਹੈ। ਸੋ ਇਸ ਕਰਕੇ ਇਹ ਸੁਹਿਰਦ ਨਹੀਂ, ਅੱਜ ਇਹ Punjab 'ਚ ਵੋਟਾਂ ਦੀ ਹੱਕਦਾਰ ਨਹੀਂ।
ਕਿਤੇ ਨਾ ਕਿਤੇ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਉਹ ਇਹ ਕਹਿ ਰਹੀਆਂ ਹੈਗੀਆਂ ਨੇ ਬਈ ਇਹ ਜਿਹੜੇ ਮਸਲੇ ਹੈਗੇ ਨੇ ਇੱਕ ਧਿਰ ਦੇ ਮਸਲੇ ਨੇ, ਪੂਰੇ Punjab ਦੇ ਮਸਲੇ ਨਹੀਂ ਹੈਗੇ ਇਹ, ਇਸੇ ਕਰਕੇ ਉਹ ਇਸ ਪ੍ਰਤੀ ਗੰਭੀਰ ਨਹੀਂ ਹੈ।
ਦੇਖੋ, ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ, ਗੁਰੂ ਗ੍ਰੰਥ ਸਾਹਿਬ ਦੀ ਸਤਿਕਾਰ ਦਾ ਮਸਲਾ ਉਹ ਸਭ ਦਾ ਸਾਂਝਾ, ਕਿਉਂਕਿ ਗੁਰੂ ਸਾਹਿਬ ਦਾ ਚੌ ਵਰਨਾਂ ਨੂੰ ਉਪਦੇਸ਼ ਸਾਂਝਾ, ਸੋ ਇਹ ਸਰਬ ਸਾਂਝਾ ਗੁਰੂ ਹੈ। ਜੇ ਕਿਤੇ ਉਹ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਨੂੰ ਵੀ ਇੱਕ ਧਿਰ ਦਾ ਮੁੱਦਾ ਮੰਨਦੇ ਹੈ, ਬੜੀ ਅਫਸੋਸ ਦੀ ਗੱਲ ਹੈ ਵੀ ਉਸ ਤੇ ਵੀ ਇਨਸਾਫ ਦੇਣ ਨੂੰ ਤਿਆਰ ਨਹੀਂ। ਸੋ ਇਸੇ ਕਰਕੇ ਬੰਦੀ ਸਿੰਘਾਂ ਦਾ ਜਿਹੜਾ ਉਹ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ, ਕਿਉਂਕਿ ਦੇਖੋ ਜਿਸ ਕੋਰਟ ਵੱਲੋਂ ਇੱਕ ਸਜ਼ਾ ਮਿਲ ਗਈ, ਸਜ਼ਾ ਪੂਰੀ ਕਰ ਲਈ, ਪਰੰਤੂ ਉਹ ਸਰਕਾਰਾਂ ਉਹਨਾਂ ਨੂੰ ਛੱਡਣ ਨੂੰ ਤਿਆਰ ਨਹੀਂ, ਉਹ ਆਪ ਮਨੁੱਖੀ ਅਧਿਕਾਰਾਂ ਦਾ ਘਾਣ ਕਰ ਰਹੀਆਂ। ਸੋ ਇੱਕ ਧਿਰ ਦੇ ਮਸਲੇ ਨਹੀਂ ਇਹ, ਇਹ ਕੌਮ ਦੇ ਮੁੱਦੇ ਹੈ, ਜਨਤਾ ਦੇ ਮੁੱਦੇ ਹੈ। ਇਹ ਕਹਿਣਾ ਇੱਕ ਧਿਰ ਦਾ ਉਹ ਬਿਲਕੁਲ ਗਲਤ ਹੈ।
ਕਿਉਂ ਫਿਰ ਆਪਾਂ ਪਿਛਲੀ ਦੋ ਸਾਲ ਪਹਿਲਾਂ ਹੋਈਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ, ਹਰ ਪਾਰਟੀ ਨੇ ਇਹਨੂੰ ਆਪਣਾ ਏਜੰਡਾ ਬਣਾਇਆ ਸੀ। ਅਰਵਿੰਦ ਕੇਜਰੀਵਾਲ ਨੇ ਵੀ ਕਿਹਾ ਸੀ ਆਪਾਂ ਦਵਿੰਦਰਪਾਲ ਭੁੱਲਰ ਦੀ ਰਿਹਾਈ ਕਰਾਂਗੇ, ਉਹਨਾਂ ਨੂੰ Punjab ਭੇਜ ਦਾਂਗੇ। ਫਿਰ ਲੱਗਦਾ ਕਿਉਂ ਹੈ ਮੁਨਕਰ ਕਿਉਂ ਹੋ ਗਏ, ਮਜਬੂਰੀ ਕੀ ਹੈ?
ਦੇਖੋ, ਜਿੰਨੀ ਵੀ ਸਰਕਾਰਾਂ, ਮੈਂ ਜੇ ਸਟੇਟ ਸਰਕਾਰ ਦੀ ਗੱਲ ਕਰਾਂ, Punjab ਸਰਕਾਰ ਦੀ ਹੈ, ਇਹਨਾਂ ਦਾ ਜਿਹੜਾ ਰਿਮੋਟ ਕੰਟਰੋਲ ਹੈ ਉਹ ਦਿੱਲੀ 'ਚ ਹੈ, ਦਿੱਲੀ ਤੋਂ ਚੱਲਦਾ। ਸਾਡੇ ਪੰਜਾਬੀਆਂ ਨੂੰ ਇਹ ਭੁਲੇਖਾ ਸੀ ਕਿ ਇੱਕ ਤੀਜੀ ਧਿਰ ਆ ਰਹੀ ਹੈ ਜਿਹੜੀ Punjab ਦੇ ਮਸਲੇ ਹੱਲ ਕਰੇਗੀ, ਭਾਵੇਂ ਉਹ ਬੰਦੀ ਸਿੰਘਾਂ ਦਾ ਸੀ, ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਸੀ, ਭਾਵੇਂ ਨਸ਼ਿਆਂ ਦਾ ਸੀ। ਪਰੰਤੂ ਅੱਜ ਉਹ ਭਗਵੰਤ ਮਾਨ ਦੀ ਸਰਕਾਰ, ਜਿਨ੍ਹਾਂ ਨੂੰ ਐਡੀ ਵੱਡੀ ਗਿਣਤੀ 'ਚ ਜਿਤਾ ਕੇ Punjab 'ਚ ਸਰਕਾਰ ਬਣਾਈ, ਅੱਜ ਉਹ ਵੀ ਭੁੱਲ ਗਏ ਇਸ ਨੂੰ, ਉਹ ਵੀ ਕਰਨ ਨੂੰ ਤਿਆਰ ਨਹੀਂ। ਸੋ ਜਦੋਂ ਸੱਤਾ 'ਚ ਆਉਂਦੀ ਹੈ ਨਾ, ਉਹ ਸੱਤਾ ਦੇ ਨਸ਼ੇ 'ਚ ਉਹ ਗੱਲਾਂ ਭੁੱਲ ਜਾਂਦੀ ਹੈ। ਇਹ ਵੀ ਉਹ ਉਹਨਾਂ ਜਿਹੜੀ ਪਾਰਟੀਆਂ ਪਿੱਛੇ ਵਾਅਦੇ ਕਰਕੇ ਮੁੱਕਰਦੀਆਂ ਰਹੀਆਂ, ਭਾਵੇਂ ਕਾਂਗਰਸ ਦੇ ਪ੍ਰਧਾਨ ਮੁੱਖ ਮੰਤਰੀ ਬਣਿਆ ਕੈਪਟਨ ਅਮਰਿੰਦਰ ਸਿੰਘ, ਉਹਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਸੀ ਵੀ ਮੈਂ Punjab ਦੇ ਮੁੱਦਿਆਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂਗਾ, ਪਰੰਤੂ ਉਹ ਵੀ ਮੁੱਕਰਿਆ।
ਸੋ ਇਸ ਕਰਕੇ ਜਦੋਂ ਸੱਤਾ ਤੋਂ ਬਾਹਰ ਹੁੰਦੇ ਆ, ਉਹਨਾਂ ਦੀ ਸਿਆਸੀ ਮਜਬੂਰੀ ਹੁੰਦੀ ਹੈ ਕਿ ਇਹਦਾ ਲਾਹਾ ਲੈਣ ਵਾਸਤੇ ਅਸੀਂ ਇਸ ਮੁੱਦੇ ਦਾ ਪ੍ਰਚਾਰ ਕਰੀਏ।
ਕੀ ਲੱਗਦਾ ਤੁਹਾਨੂੰ ਕਿ ਹਾਲੇ ਤੱਕ ਕੌਮੀ ਇਨਸਾਫ ਮੋਰਚੇ ਦੀ ਇੰਨੀ ਕੁ ਤਾਕਤ ਨਹੀਂ ਬਣ ਪਾਈ ਕਿ ਆਪਣੇ ਉਮੀਦਵਾਰ ਖੜੇ ਕਰ ਪਾਉਂਦੇ ਤੇ ਤੁਹਾਡੀ ਆਵਾਜ਼ ਹੋਰ ਜ਼ੋਰ ਸ਼ੋਰ ਨਾਲ ਚੁੱਕੀ ਜਾਂਦੀ?
ਦੇਖੋ, ਸਭ ਤੋਂ ਪਹਿਲਾਂ ਸਪਸ਼ਟ ਕਰੀਏ, ਜਥੇਦਾਰ ਜਗਤਾਰ ਸਿੰਘ ਹਵਾਰਾ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਮੋਰਚਾ ਲੱਗਿਆ, ਉਹਨਾਂ ਦਾ ਪੋਲੀਟੀਕਲ ਕੋਈ ਉਹ ਨਹੀਂ ਹੈ, ਨਾ ਉਸ ਪਾਸੇ ਉਹਨਾਂ ਨੂੰ ਅਜੇ ਉਹ ਹੈ। ਇਸ ਕਰਕੇ ਅਸੀਂ ਆਪਣੇ ਆਪ ਨੂੰ, ਕੌਮੀ ਇਨਸਾਫ ਮੋਰਚੇ ਨੂੰ ਉਸ ਇਲੈਕਸ਼ਨ ਸਿਸਟਮ ਤੋਂ ਪਾਸੇ ਰੱਖਿਆ, ਕਿਉਂਕਿ ਸਾਨੂੰ ਸਾਰੀ ਪਾਰਟੀਆਂ ਇਹਨਾਂ ਮੁੱਦਿਆਂ ਤੇ ਹਮਾਇਤ ਦੇ ਰਹੀਆਂ ਸੀ। ਸੋ ਇਸ ਕਰਕੇ ਅਸੀਂ ਇਸ ਸਿਸਟਮ 'ਚ ਨਹੀਂ ਪਏ।
ਚਾਰੋਂ ਪਾਰਟੀਆਂ ਤੁਸੀਂ ਕਹਿੰਦੇ ਹੋ ਵੀ Punjab ਦੇ ਹੱਕਾਂ ਦੀ ਗੱਲ ਨਹੀਂ ਕਰ ਰਹੇ, ਤੇ ਫਿਰ ਕਿਹਦੇ ਕੋਲ ਜਾਵੇ ਮਤਦਾਤਾ, ਕਿਹਨੂੰ ਵੋਟ ਪਾਵੇ?
ਦੇਖੋ, ਸਾਡਾ ਫਰਜ਼ ਹੈ ਆਵਾਜ਼ ਉਠਾਉਣੀ ਵੀ ਜਿਨ੍ਹਾਂ ਨੇ ਸਾਨੂੰ ਕੋਈ ਹੱਕ ਨਹੀਂ ਦਿੱਤੇ, ਸਾਨੂੰ ਇਨਸਾਫ ਨਹੀਂ ਦਿੱਤਾ, ਉਹਨਾਂ ਦੇ ਖਿਲਾਫ ਸਾਡਾ ਫਰਜ਼ ਬਣਦਾ ਗੱਲ ਕਰਨਾ। ਹੁਣ ਇਹ ਜਨਤਾ ਦੀ ਮਰਜ਼ੀ ਹੈ ਵੀ ਉਹ ਕਿਹਦੇ ਹੱਥ ਫਤਵਾ ਦਿੰਦੇ।
ਕਿਹਨੂੰ ਮੰਨਦੇ ਹੋ ਫਿਰ ਪੰਥਕ ਪਾਰਟੀ?
ਦੇਖੋ, ਅਸੀਂ ਤਾਂ ਜਿਹੜੇ ਪੰਥਕ ਉਮੀਦਵਾਰਾਂ ਦੀ ਫਿਲਹਾਲ ਹਮਾਇਤ ਕਰੀ ਹੈ, ਉਹਨਾਂ ਨੂੰ ਇਹ ਮੰਨਦੇ ਆ ਵੀ ਉਹਨਾਂ ਨੂੰ ਜਿਤਾਓ, ਉਹ Punjab ਦੇ ਮੁੱਦਿਆਂ ਦੀ ਜਿੰਨੇ ਵੀ ਹੈ ਗੱਲ ਕਰਨਗੇ, ਕਿਉਂਕਿ ਸਿਮਰਨਜੀਤ ਸਿੰਘ ਮਾਨ ਜਿਹੜੇ ਹਮੇਸ਼ਾ ਪਾਰਲੀਮੈਂਟ ਵਿੱਚ ਵੀ ਬੰਦੀ ਸਿੰਘਾਂ ਵਾਸਤੇ ਹੀ ਬੋਲਦੇ ਰਹੇ, ਘੱਟ ਗਿਣਤੀਆਂ ਵਾਸਤੇ ਵੀ ਬੋਲਦੇ ਰਹੇ, ਉਹ ਗੱਲ ਕਰਦੇ ਰਹੇ, ਇਸ ਕਰਕੇ ਉਹ ਗੱਲ ਕਰਨਗੇ, ਅਸੀਂ ਉਹਨਾਂ ਦੀ ਹਮਾਇਤ ਕਰੀਏ।
ਬਿਲਕੁਲ ਠੀਕ ਹੈ। ਸੋ ਕੌਮੀ ਇਨਸਾਫ ਮੋਰਚੇ ਨੇ ਸਪਸ਼ਟ ਕਰ ਦਿੱਤਾ ਕਿ ਉਹ ਪੰਥਕ ਉਮੀਦਵਾਰਾਂ ਦੀ ਮਦਦ ਕਰਨਗੇ। ਪੰਥਕ ਉਮੀਦਵਾਰਾਂ 'ਚ ਕੌਣ ਆ ਜਾਂਦੇ ਨੇ? ਅੰਮ੍ਰਿਤਪਾਲ ਸਿੰਘ, ਸਿਮਰਨਜੀਤ ਸਿੰਘ ਮਾਨ, ਸਰਬਜੀਤ ਸਿੰਘ ਖਾਲਸਾ, ਜਸਕਰਨ ਸਿੰਘ ਕਾਹਨਵਾਲਾ, ਲੱਖਾ ਸਿਧਾਣਾ। ਕਿੰਨਾ ਕੁ Punjab ਇਹਨਾਂ ਦੇ ਨਾਲ ਖੜਦਾ ਹੈ, ਕਿੰਨਾ ਕੁ ਇਹਨਾਂ ਨੂੰ ਸਾਥ ਮਿਲਦਾ ਹੈ ਤੇ ਇਹ ਲੋਕ ਸਭਾ ਦਿੱਲੀ ਪਹੁੰਚ ਕੇ Punjab ਦੀ ਪਰਿਵਰਤਨ ਕਰ ਪਾਉਣਗੇ? ਇੰਤਜ਼ਾਰ ਕਰੋ ਚਾਰ ਜੂਨ ਦਾ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।